ਇੱਕ ਮਹਿਲਾ ਦਾ ਪਰਸ ਲੁੱਟ ਕੇ ਭੱਜ ਰਹੇ ਲੁਟੇਰੇ ਨੂੰ ਲੋਕਾਂ ਵੱਲੋਂ ਕਾਬੂ ਕਰਕੇ ਉਸ ਦੀ ਚੰਗੀ ਤਰ੍ਹਾਂ ਨਾਲ ਭੁਗਤ ਸਵਾਰ ਕੀਤੀ ਗਈ। ਮਾਮਲਾ Hoshiarpur ਸ਼ਹਿਰ ਦਾ ਹੈ, ਜਿੱਥੇ ਕਿ ਅੱਜ ਇੱਕ ਲੁਟੇਰਾ ਮਹਿਲਾ ਦਾ ਪਰਸ ਖੋਹ ਕੇ ਭੱਜ ਰਿਹਾ ਸੀ। ਭੱਜ ਰਹੇ ਲੁਟੇਰੇ ਨੂੰ ਕੁਝ ਨੌਜਵਾਨਾਂ ਨੇ ਫੜ ਕੇ ਖੰਭੇ ਨਾਲ ਬੰਨ੍ਹ ਦਿੱਤਾ, ਜਿਸ ਤੋਂ ਬਾਅਦ ਉਸ ਦੀ ਚੰਗੀ ਤਰ੍ਹਾਂ ਨਾਲ ਛਿੱਤਰ ਪਰੇਡ ਕੀਤੀ ਗਈ। ਇਸ ਨੌਜਵਾਨ ਨੇ ਖੁਦ ਮੰਨਿਆ ਹੈ ਕਿ ਉਹ ਚੋਰੀ ਕਰਨ ਆਇਆ ਸੀ ਤੇ ਉਸ ਨੂੰ ਕੁਝ ਪੈਸਿਆਂ ਦੀ ਲੋੜ ਸੀ। ਫਿਲਹਾਲ ਘਟਨਾ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਲੁਟੇਰੇ ਨੂੰ ਆਪਣੇ ਨਾਲ ਲੈ ਗਏ। ਕਾਬੂ ਕੀਤੇ ਗਏ ਲੁਟੇਰੇ ਦੀ ਪਹਿਚਾਣ ਕੁਲਦੀਪ ਸਿੰਘ ਪੁੱਤਰ ਮਹਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਗੜਦੀਵਾਲ ਦਾ ਰਹਿਣ ਵਾਲਾ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਇਲਾਕੇ ਦੀ ਗਸ਼ਤ ਕਰ ਰਹੇ ਸੀ ਤਾਂ ਇਸੇ ਦੌਰਾਨ ਲੋਕਾਂ ਵੱਲੋਂ ਇੱਕ ਲੁਟੇਰਾ ਕਾਬੂ ਕੀਤਾ ਹੋਇਆ ਦੇਖਿਆ, ਜਿਸ ਤੋਂ ਬਾਅਦ ਉਹ ਉਸ ਨੂੰ ਥਾਣੇ ਲੈ ਆਏ ਹਨ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਭਾਜੀ।
ਕਿੱਥੇ ਦਾ ਆ?
ਮੈਂ ਗੜਦੀਵਾਲ ਦਾ ਭਾਜੀ।
ਪਰਸ ਕ- ਕ- ਕਿੰਨੇ ਜਣੇ ਸੀਗੇ?
ਮੈਂ ਭਾਜੀ ਇਕੱਲਾ ਹੀ ਸੀਗਾ, ਇਕੱਲਾ ਹੀ ਸੀ ਭਾਜੀ ਮੈਂ।
ਕਾਤੇ ਸੀਗਾ?
ਦੋ ਤਿੰਨ ਪਰਸਾ ਯਾਰ, ਦੋ ਤਿੰਨ ਪਰਸਾ।
ਗਾ- ਇਹ ਸੀ किस चीज पे था?
ਇੱਕ ਮਿੰਟ, ਉਹਨੂੰ ਬੋਲ ਲੈਣ ਦੋ।
ਮੋਟਰਸਾਈਕਲ ਤੇ ਸੀਗਾ ਭਾਜੀ।
फादर का नाम क्या है?
ਮਹਿੰਦਰ ਸਿੰਘ।
हैं?
ਮਹਿੰਦਰ ਸਿੰਘ ਭਾਜੀ।
ਕਿੰਨੇ ਕਿੰਨੇ ਕਿ- ਕਿੰਨੇ ਚੋਰੀਆਂ ਕੀਤੀਆਂ?
ਭਾਜੀ ਯਾਰ, ਪੈਸਿਆਂ ਦੀ ਲੋੜ ਸੀਗੀ ਤਾਂ ਕਰਕੇ ਕੀਤੀ।
ਪੈਸੇ ਜੇਬ 'ਚ ਤੇਰੇ ਹੈਗੇ ਆ?
ਭਾਜੀ ਹੋਰ ਠੀਕ ਹੈ ਜੀ।
ਗਰੋਹ ਆ ਕਿ ਇਕੱਲਾ ਹੀ ਆ?
ਭਾਜੀ ਇਕੱਲਾ ਹੀ ਸੀਗਾ ਮੈਂ ਭਾਜੀ, ਕੋਈ ਗਰੋਹ ਨਹੀਂ ਭਾਜੀ।
ਸਰ, ਜਿਹੜਾ ਸਨੈਚਰ ਫੜਿਆ, ਕੀ ਮਾਮਲਾ ਹੈ ਪੂਰਾ?
ਇਹ ਸਰ, ਅਸੀਂ ਇੱਥੋਂ ਨਾ ਗਸ਼ਤ ਕਰਦੇ ਆ ਸਰਕਾਰੀ ਗੱਡੀ ਤੇ ਘੰਟਾ ਘਰ ਤੋਂ ਮੰਡੀ ਨੂੰ ਜਾ ਰਹੇ ਸੀ। ਰਸਤੇ ਵਿੱਚ ਇਹ ਰੌਲਾ ਪੈ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਗਏ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਲੇਡੀ ਦਾ ਇਹ ਪਰਸ ਖੋਹ ਰਿਹਾ ਸੀ ਤੇ ਉਹ ਉੱਥੇ ਰੌਲਾ ਪੈ ਰਿਹਾ, ਚੈਨੀ ਵੀ ਖੋਹੀ ਇਹਨੇ, ਤੇ ਅਸੀਂ ਉਹਨੂੰ ਜਿਹੜਾ ਮੌਕੇ ਤੇ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਤੇ ਉਹਨੂੰ ਲਿਆ ਕੇ ਥਾਣੇ ਸਿਟੀ ਜਿਹੜਾ ਉੱਥੇ ਪੇਸ਼ ਕਰਤਾ ਜੀ।
ਕਿ- ਕਿੰਨੇ ਜਾਣੇ ਸੀਗੇ?
ਇਹ ਹਾਲੇ ਸਿੰਗਲ ਹੀ ਫੜਿਆ ਜੀ। ਹੁਣ ਗਾਂਹ ਇਹ ਜੀ ਪੁੱਛਗਿੱਛ ਕਰਾਂਗੇ, ਜੋ ਵੀ ਇਹਦਾ ਪੁੱਛਗਿੱਛ ਆਊਗਾ ਵੀ ਇਹ ਕਿੱਥੋਂ ਮੋਟਰਸਾਈਕਲ ਖੋਹਿਆ ਇਹਨੇ ਜਾਂ ਕੀ ਹਿਸਾਬ ਦਾ, ਸਾਰਾ ਇਹਦਾ ਪੁੱਛਗਿੱਛ ਚੱਜ ਨਾਲ ਕਰਾਂਗੇ।
ਇਹ ਹੈ ਕਿੱਥੇ ਦਾ ਸਨੈਚਰ?
ਇਹ ਸਰ ਗੜ੍ਹਦੀ ਵਾਲੇ ਦਾ ਆ। ਇਹ ਇਹ ਇਹ- ਇਹਦਾ ਨਾਂ ਜੀ ਕੁਲਦੀਪ ਸਿੰਘ ਆ, ਸਾਨੂੰ ਮਹਿੰਦਰ ਸਿੰਘ, ਇਹ ਗੜ੍ਹਦੀ ਵਾਲੇ ਦਾ ਆ ਤੇ ਇੱਥੇ ਵੀਹ ਕੁ- ਇਹਦੀ ਚੌਵੀ ਸਾਲ ਉਮਰ ਆ ਤੇ ਕਹਿੰਦਾ ਮੈਂ ਵਿਆਹ ਆਇਆ ਸੀ ਤੇ ਹੁਣ ਦੇਖਦੇ ਸਾਰਾ ਪੁੱਛਗਿੱਛ ਕਰਦੇ ਜੀ।
ਕੀ ਨਾਮ?
ਇਹਦੀ ਲੇਡੀ ਵੀ ਆ ਰਹੀ ਹੈ ਜਿਹਦਾ ਇਹਦਾ ਪਰਸ ਖੋਹਿਆ ਇਹਨਾਂ ਨੇ।
ਇਹ ਗਰੋਹ ਕੋਈ ਗਰੋਹ ਆ ਕਿ ਇਕੱਲਾ ਹੀ ਆ ਜੀ?
ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੂ ਸਾਰਾ। ਹਾਲੇ ਫਿਲਹਾਲ ਤੇ ਇਕੱਲਾ ਹੀ ਬੰਦਾ ਫੜ ਹੋਇਆ ਹੈ ਤੇ ਫੜ ਕੇ ਬਾਕੀ ਤਫਤੀਸ਼ ਕਰਾਂਗੇ, ਚੱਜ ਚੱਜ ਨਾਲ ਪੁੱਛਗਿੱਛ ਕਰਾਂਗੇ।